ਹਾਂਜੀ, ਆਪਣੇ ਕੋਲੇ ਬਹੁਤ ਸਾਰੀਆਂ ਭੈਣਾਂ ਦੇ ਫੋਨ ਕਾਲ ਆਉਂਦੇ ਰਹਿੰਦੇ ਆ ਵੀ ਤੁਸੀਂ ਬੁਟੀਕ ਤੇ ਕਿਹੜੀ ਮਸ਼ੀਨ ਯੂਜ਼ ਕਰਦੇ ਹੋਗੇ ਤੇ ਵੀ ਉਹਨਾਂ ਬਾਰੇ ਸਾਨੂੰ ਜਾਣਕਾਰੀ ਦਿਓ। ਆਪਣੇ ਕੋਲੇ ਤਿੰਨ ਤਰ੍ਹਾਂ ਦੀਆਂ ਮਸ਼ੀਨਾਂ ਨੇਗੀਆਂ। ਦੇਖੋ, ਤੁਹਾਨੂੰ ਅਲੱਗ-ਅਲੱਗ ਜਾਣਕਾਰੀ ਦੇਵਾਂਗੇ ਉਹਨਾਂ ਬਾਰੇ ਵੀ ਕਿਹੜੀ ਮਸ਼ੀਨ ਦਾ ਕੀ ਕੰਮ ਆ ਜਾਂ ਆਪਣੇ ਵਾਸਤੇ ਕਿਹੜੀ ਬੈਨੀਫਿਟ ਵੱਧ ਆਗੀ। ਦੇਖੋ, ਜਿਹੜੀਆਂ ਆਮ ਲੋਕਲ ਆਮ ਸਿੰਪਲ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ, ਦੇਖੋ ਹੱਥ ਵਾਲੀ ਮਸ਼ੀਨ ਹੁੰਦੀ ਹੈ ਜਿਵੇਂ, ਜਾਂ ਥੋੜਾ ਜਿਹਾ ਇਦੋਂ ਉੱਪਰ ਜਾ ਕੇ ਆਪਾਂ umrela machine ਹੁੰਦੀ ਆ, ਜਿਹੜੀ ਨਾਰਮਲੀ ਆਪਾਂ ਹਰ ਕੋਈ ਚਲਾ ਸਕਦਾ। ਦੇਖੋ, ਜਿਹਦੇ ਕੋਲੇ ਨਾਰਮਲੀ ਆਪਣੇ ਘਰ ਦੇ ਕੱਪੜੇ ਵਗੈਰਾ ਬਣਾਉਣੇ ਹੁੰਦੇ ਆ ਜਾਂ ਸਿੰਪਲ ਥੋੜੇ ਬਹੁਤੇ ਆਪਾਂ ਨੇ ਟਾਂਕੇ ਵਗੈਰਾ ਲਗਾਉਣੇ ਹੁੰਦੇ ਆ, ਤੁਸੀਂ ਅੰਬ੍ਰੇਲਾ ਤੇ ਵੀ ਲਗਾ ਸਕਦੇ ਹੋ ਚੀਜ਼। ਜੇ ਥੋੜਾ ਤੁਸੀਂ ਆਪਣਾ ਬੁਟੀਕ ਕਰਿਆ ਜਾਂ ਕਸਟਮਰਾਂ ਦੇ ਡਿਮਾਂਡ ਦੇ ਹਿਸਾਬ ਨਾਲ ਤੁਸੀਂ ਕੱਪੜੇ ਬਣਾ ਰਹੇ ਹੋਗੇ, ਉਸੇ ਹਿਸਾਬ ਦੇ ਨਾਲ ਤੁਹਾਨੂੰ ਦੱਸਾਂਗੇ ਵੀ ਤੁਹਾਨੂੰ ਕਿਹੜੀ ਮਸ਼ੀਨ ਜ਼ਿਆਦਾ ਵਧੀਆ ਰਹੂਗੀ। ਹਾਂਜੀ, ਜਿਹੜੀ ਤਾਂ umrela machine ਹੁੰਦੀ ਹੈ, ਦੇਖੋ ਉਹਦੀ ਹੋਰ ਪ੍ਰੋਬਲਮ ਕੋਈ ਨਹੀਂ ਹੁੰਦੀ ਹੈਗੀ। ਸਿਰਫ ਇੱਕ ਤਾਂ ਉਹ ਆਵਾਜ਼ ਕਰਦੀ ਆ ਜ਼ਿਆਦਾ, ਇੱਕ ਧਾਗਾ ਵਗੈਰਾ ਵੱਧ ਤੋੜਦੀ ਆ, ਕਈ ਵਾਰ ਸ਼ਟਲ 'ਚ ਜਾਂ ਸੂਈ 'ਚ ਨੁਕਸ ਹੁੰਦਾ, ਬਾਰ-ਬਾਰ ਫਿਰ ਵੀ ਨਹੀਂ ਤੋੜਦੀ ਹੈਗੀ ਉਹ ਧਾਗਾ ਦੇਖੋ, ਤੇ ਕਈ ਵਾਰ ਕੁੰਡੀ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ। ਜਿਹੜੀਆਂ ਆ ਗਈਆਂ ਇਹ ਉੱਚੇ ਮਾਡਲ ਦੇ ਵਿੱਚ, ਜਿਵੇਂ ਜੈਕ ਦੀਆਂ ਹੋ ਗਈਆਂ, ਮੈਕੀ ਦੀਆਂ ਹੋ ਗਈਆਂ, ਇਹਨਾਂ ਦੇ ਵਿੱਚ ਇਦਾਂ ਦੀ ਪ੍ਰੋਬਲਮ ਕੋਈ ਨਹੀਂ ਹੁੰਦੀ ਹੈਗੀ। ਦੇਖੋ, ਨਾ ਹੀ ਤਾਂ ਇਹ ਕੁੰਡੀ ਵਗੈਰਾ ਦਿੰਦੀਆਂ ਤੇ। ਹਾਂਜੀ, ਜਿਹੜੀਆਂ ਆਪਣੀਆਂ ਦੇਖੋ ਸਿੰਪਲ ਮਸ਼ੀਨਾਂ ਹੁੰਦੀਆਂ, ਜਿਵੇਂ ਅੰਬ੍ਰੇਲਾ ਹੋ ਗਈ ਜਾਂ ਹੱਥਾਂ ਵਾਲੀ ਮਸ਼ੀਨ ਆ, ਇਹਨਾਂ ਤੇ ਕਈ ਵਾਰ ਆਪਾਂ ਤੇਲ ਲਗਾ ਲੈਂਦੇ ਆ ਜਾਂ ਕਾਲਸ ਵਗੈਰਾ ਲੱਗ ਜਾਂਦੀ ਹੈ ਲਾਈਟ ਕੱਪੜਿਆਂ ਤੇ, ਡਾਰਕ ਤੇ, ਜਾਂ ਕਿਵੇਂ ਵੀ ਆਪਾਂ ਲਗਾ ਲਓ। ਤੇ ਜਿਹੜੀਆਂ ਇਹ ਮਸ਼ੀਨਾਂ ਨੇ, ਇਹਨਾਂ ਦੇ ਵਿੱਚ ਇੱਕੋ ਹੀ ਵਾਰ ਦੇ ਵਿੱਚ ਆਪਾਂ ਤੇਲ ਪਾਉਣੇ ਆ, ਆਪਾਂ ਨੂੰ 5-6 ਮਹੀਨੇ ਤੇਲ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ। 1 ਲੀਟਰ ਤੇਲ ਪੈਂਦਾ ਇਹਦੇ ਵਿੱਚ, ਤੇ ਨਾ ਹੀ ਤਾਂ ਇਹ ਤੇਲ ਦੇ ਵਿੱਚ ਜਿਵੇਂ ਮਰਜ਼ੀ ਤੁਸੀਂ ਇਹਨੂੰ ਮਸ਼ੀਨ ਨੂੰ ਚਲਾ ਸਕਦੇ ਹੋ। ਕੋਈ ਚੀਜ਼ ਤੇ ਆਪਾਂ ਨੂੰ ਕਈ ਵਾਰ ਆਪਾਂ ਗੱਜ ਦੇ ਉੱਪਰ ਕੱਪੜਾ ਬੰਨ ਲੈਂਦੇ ਆ ਵੀ ਕਿਤੇ ਤੇਲ ਦਾ ਛਿੱਟਾ ਨਾ ਲੱਗ ਜੇ, ਇਸ ਤਰ੍ਹਾਂ ਦਾ ਇਹਦੇ ਵਿੱਚ ਕੁਝ ਨਹੀਂ ਹੁੰਦਾ। ਤੁਹਾਨੂੰ ਇਹਨਾਂ ਬਾਰੇ ਅਸੀਂ ਜਾਣਕਾਰੀ ਫੁੱਲ ਦੇਵਾਂਗੇ ਵੀ ਤੁਹਾਡੇ ਵਾਸਤੇ ਕਿਹੜੀ ਮਸ਼ੀਨ ਸਭ ਤੋਂ ਵੱਧ ਬੈਨੀਫਿਟ ਹੈਗੀ। ਤੇ ਆਮ ਜੇ ਤੁਸੀਂ ਨਾਰਮਲ ਕੱਪੜੇ ਬਣਾ ਰਹੇ ਹੋ, ਦੇਖੋ ਤੁਸੀਂ ਅੰਬ੍ਰੇਲਾ ਤੇ ਜ਼ਰੂਰ ਬਣਾਇਆ ਕਰੋ, ਉਹੀ ਚੀਜ਼ ਤੁਹਾਡੇ ਵਾਸਤੇ ਸਹੀ ਰਹੂਗੀ। ਤੁਹਾਡੇ ਵਾਸਤੇ ਦੇਖੋ ਜ਼ਿਆਦਾ ਜ਼ਰੂਰਤ ਨਹੀਂ ਹੈਗੀ ਵੀ ਤੁਸੀਂ ਵੱਡੀ ਮਸ਼ੀਨ ਲੈ ਲਓ, ਆਮ ਕੰਮ ਤੁਸੀਂ ਨੇ ਥੋੜਾ ਕਰਨਾ, ਦੇਖੋ ਫਿਰ ਇੰਨਾ ਫਾਇਦਾ ਨਹੀਂ ਹੈਗਾ ਆਪਾਂ ਨੂੰ ਵੀ ਜ਼ਿਆਦਾ ਪੈਸੇ ਲਾਈਏ। ਜੇ ਤੁਸੀਂ ਬੁਟੀਕ ਵਗੈਰਾ ਦਾ ਕਰ ਰਹੇ ਹੋ ਜਾਂ ਆਮ ਕਸਟਮਰ ਦੇ ਕੱਪੜੇ ਸਟਿਚ ਕਰ ਰਹੇ ਹੋ ਤਾਂ ਤੁਹਾਨੂੰ ਵਧੀਆ ਮਸ਼ੀਨ ਦੀ ਜ਼ਰੂਰਤ ਆ, ਕਿਉਂਕਿ ਨਾਲ ਤਾਂ ਉਹਦੇ ਵਿੱਚ ਤੁਹਾਨੂੰ ਕੋਈ ਲਾਈਟ ਵਗੈਰਾ ਦੀ ਪ੍ਰੋਬਲਮ ਨਹੀਂ ਰਹੂਗੀ ਤੇ ਨਾ ਹੀ ਤੁਹਾਨੂੰ ਕੋਈ ਏਦਾਂ ਦੀ ਪ੍ਰੋਬਲਮ ਆ ਜਾਂ ਕੁੰਡੀ ਦੇਗੀ, ਟੱਪਾ ਦੇਗੀ, ਬਾਰ-ਬਾਰ ਤੁਹਾਨੂੰ ਇਸ ਤਰ੍ਹਾਂ ਉਹਦੀ ਮੁਰੰਮਤ ਨਹੀਂ ਕਰਾਉਣੀ ਪਊਗੀ। ਸਭ ਤੋਂ ਪਹਿਲਾਂ ਤੁਹਾਨੂੰ ਮਸ਼ੀਨ ਦੀ ਜਾਣਕਾਰੀ ਦੇਵਾਂਗੇ ਅਸੀਂ ਵੀ ਤੁਸੀਂ ਕਿਹੜੀ ਮਸ਼ੀਨ ਅੰਬ੍ਰੇਲਾ ਤੋਂ ਉੱਪਰ ਕਿਹੜੀ ਲੈ ਸਕਦੇ ਹੋ ਜੇ ਤੁਸੀਂ ਵਧੀਆ ਕੰਮ ਕਰ ਰਹੇ ਹੋਗੇ। ਹਾਂਜੀ, ਦੇਖੋ ਜਿਹੜੀ ਆਪਣੀ ਆ ਮਸ਼ੀਨ ਆ, ਜੈਕ ਦੀ ਮਸ਼ੀਨ ਆ, F5 machine ਆ ਜੀ। ਇਹਦੀ ਕੀਮਤ ਹੈਗੀ ਆ 22,500 ਰੁਪਇਆ। ਦੇਖੋ, ਇਹਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਆਂ ਨੇਗੀਆਂ, ਜਿਵੇਂ ਆਪਾਂ ਨੂੰ ਮੰਨ ਲਓ ਲਾਈਟ ਵਗੈਰਾ ਤੁਹਾਡੇ ਘੱਟ ਆ, ਉਹਦਾ ਆਪਣਾ ਪ੍ਰਬੰਧ ਕਈ ਵਾਰ ਘੱਟ ਹੁੰਦਾ ਆਪਣੇ ਆਮ ਘਰਾਂ ਦੇ ਵਿੱਚ, ਬੁਟੀਕਾਂ ਦੇ ਤਾਂ ਦੇਖੋ ਆਪਣੇ ਪੂਰਾ ਪ੍ਰਬੰਧ ਕਰਿਆ ਹੁੰਦਾਗਾ। ਜੇ ਤੁਹਾਨੂੰ ਨੇੜੇ ਦੀ ਲਾਈਟ ਦੀ ਜ਼ਰੂਰਤ ਆ ਤਾਂ ਇੱਥੇ ਲਾਈਟ ਦਾ ਬਟਨ ਲੱਗਿਆ ਹੋਇਆ, ਤੁਸੀਂ ਉਹਨੂੰ ਪ੍ਰੈਸ ਕਰਕੇ ਦੇਖੋ ਨੇੜੇ ਲਾਈਟ ਬਟਨ ਕਰ ਸਕਦੇ ਹੋਗੇ, ਤੁਹਾਨੂੰ ਜ਼ਿਆਦਾ ਰੋਸ਼ਨੀ ਦੀ ਜ਼ਰੂਰਤ ਨਹੀਂ ਪਊਗੀ। ਤੇ ਤੁਸੀਂ ਇਹਨੂੰ ਚਲਾਉਣ ਵੇਲੇ ਵੀ ਕੋਈ ਵੀ ਦਿੱਕਤ ਨਹੀਂ ਆਉਂਦੀ ਤੁਹਾਨੂੰ ਗੀ। ਨਾਰਮਲ ਆਮ ਧਾਗਾ ਜਿਵੇਂ ਆਮ ਮਸ਼ੀਨਾਂ ਤੇ ਅੰਬ੍ਰੇਲਾ ਤੇ ਪਾਉਣੇ ਆ, ਉਸੇ ਹਿਸਾਬ ਦੇ ਨਾਲ ਇਹਦਾ ਧਾਗਾ ਪੈਂਦਾ ਦੇਖੋ, ਤੇ ਨਾ ਹੀ ਇਹ ਆਵਾਜ਼ ਵਗੈਰਾ ਕਰਦੀਆਂ ਨੇ। ਤੇ ਇਹਦੇ ਵਿੱਚ ਤੇਲ ਵੀ ਪੈਂਦਾ, ਆਪਾਂ ਤੁਹਾਨੂੰ ਦਿਖਾਵਾਂਗੇ ਦੂਸਰੀ ਮਸ਼ੀਨ ਦੇ ਉੱਪਰ ਵੀ ਇਹਦੇ ਤੇਲ ਤੁਸੀਂ ਖੋਲ ਕੇ ਕਿਸ ਤਰੀਕੇ ਨਾਲ ਪਾ ਸਕਦੇ ਹੋਗੇ। ਮੈਂ ਤੁਹਾਨੂੰ ਇਹਨੂੰ ਸਟਿਚ ਕਰਕੇ ਦਿਖਾ ਰਹੀ ਹਾਂ। ਦੇਖੋ, ਆਵਾਜ਼ ਵਗੈਰਾ ਜਾਂ ਫਾਲਤੂ ਦੀ ਕੁਝ ਨਹੀਂ ਹੈਗਾ ਤੇ ਨਾ ਹੀ ਕੋਈ ਕੁੰਡੀ ਵਗੈਰਾ ਕਰਦੀ ਆ। ਨਾਰਮਲ ਤੁਸੀਂ ਜਿਵੇਂ ਆਮ ਪ੍ਰੈਸ ਕਰਦੇ ਹੋਗੇ ਬਟਨ ਨੂੰ, ਉਸੇ ਤਰੀਕੇ ਦੇ ਨਾਲ ਇਹਨੂੰ ਉਹ ਕਰੋਗੇ।
ਹਾਂਜੀ, ਦੇਖੋ ਇਹਦੇ ਵਿੱਚ ਕੋਈ ਜ਼ਿਆਦਾ ਫੰਕਸ਼ਨ ਨਹੀਂ ਹੈਗੇ, ਕੋਈ ਜ਼ਿਆਦਾ ਵੱਡੀ ਸਕਰੀਨ ਨਹੀਂ ਹੈਗੀ, ਸਿਰਫ ਦੋ ਸਟੈਪ ਨੇ। ਤੁਸੀਂ ਇਹਦੀ ਸਪੀਡ ਵਧਾਉਣੀ ਘਟਾਉਣੀ, ਜਿਵੇਂ ਪਲੱਸ ਵਾਲਾ ਨਿਸ਼ਾਨ ਆ ਤਾਂ ਤੁਸੀਂ ਇੱਥੋਂ ਪ੍ਰੈਸ ਕਰਕੇ ਦੇਖੋ ਬਟਨ, ਇਹਦੀ ਸਪੀਡ ਵਧਾ ਸਕਦੇ ਹੋ। ਇੱਕ ਹੈਗਾ ਮਾਈਨਸ ਵਾਲਾ ਵੀ ਤੁਸੀਂ ਘਟਾ ਸਕਦੇ ਹੋ ਕਿੰਨੀ ਸਪੀਡ ਰੱਖਣੀ ਆ। ਦੇਖੋ ਇਹਦੀ, ਇਹ ਤੁਸੀਂ ਆਪਣੇ ਨਾਰਮਲ ਤੁਸੀਂ 17 18 ਤੇ ਚਲਾ ਸਕਦੇ ਹੋ ਜਦੋਂ ਪਹਿਲੀ ਵਾਰ ਮਸ਼ੀਨ ਲੈਂਦੇ ਹੋ। ਫਿਰ ਹੌਲੀ ਹੌਲੀ 2 2 4 4 ਦਿਨਾਂ ਬਾਅਦ ਤੁਸੀਂ ਇਹਨੂੰ ਵਧਾਉਂਦੇ ਜਾਇਓ ਤਾਂ ਤੁਹਾਡਾ ਹੱਥ ਨਾਰਮਲ ਟਿਕ ਜੂ। ਇਹਦੀ 4500 ਤੇ ਹੁੰਦੀ ਹੈਗੀ ਤੇ ਇਹਦੀ ਨਾਰਮਲ ਸਪੀਡ ਹੁੰਦੀ ਹੈਗੀ, ਤੁਸੀਂ ਇਹਨੂੰ ਵਧਾ ਵੀ ਸਕਦੇ ਹੋ, ਨਾਰਮਲ ਇੰਨੀ ਹੀ ਚੱਲਦੀ ਹੈ। ਦੇਖੋ, ਤੇ ਤੁਹਾਨੂੰ ਇਹਦੀ ਸਿਲਾਈ ਕਰਕੇ ਦਿਖਾਉਣੀ ਹੈ, ਇਹਦੀ ਆਵਾਜ਼ ਵਗੈਰਾ ਕੁਝ ਨਹੀਂ ਹੈਗਾ। ਹਾਂਜੀ, ਜਦੋਂ ਵੀ ਦੇਖੋ ਤੁਸੀਂ ਮਸ਼ੀਨ ਲਿਆਂਦੀ ਤਾਂ ਤੁਹਾਨੂੰ ਆਪਣੇ ਆਪ 2-4 ਦਿਨਾਂ ਦੇ ਵਿੱਚ ਆਟੋਮੈਟਿਕ ਹੀ ਪਤਾ ਲੱਗ ਜੂਗਾ ਵੀ ਇਹ ਕਿਸ ਤਰ੍ਹਾਂ ਚਲਾਉਣੀ ਆ। ਜਿਹੜਾ ਇਹਦਾ ਗੋਲ ਬਟਨ ਦਿੱਤਾ ਹੋਇਆ, ਦੇਖੋ ਤੁਸੀਂ ਸਿਲਾਈ ਇਹਦੀ ਵਧਾ ਘਟਾ ਸਕਦੇ ਹੋ ਇਸ ਤਰ੍ਹਾਂ ਘੁਮਾ ਕੇ। ਤੇ ਆਹ ਤੁਸੀਂ ਜਦੋਂ ਕਈ ਵਾਰ ਆਪਾਂ ਨੇ ਬੈਕ ਕਰਨਾ ਹੁੰਦਾ ਜਾਂ ਪੱਕਾ ਕਰਨਾ ਹੁੰਦਾ, ਤੁਸੀਂ ਆਹ ਬਟਨ ਨੂੰ ਇਸ ਤਰ੍ਹਾਂ ਪ੍ਰੈਸ ਕਰਕੇ ਤੇ ਅੱਗੇ ਪਿੱਛੇ ਕਰਕੇ ਇਹਨੂੰ ਪੱਕਾ ਕਰ ਸਕਦੇ ਹੋਗੇ। ਹੁਣ ਤੁਹਾਨੂੰ ਇਹਦੀ ਸਿਲਾਈ ਮਾਰ ਕੇ ਦਿਖਾਵਾਂਗੇ ਵੀ ਦੇਖੋ ਕਿੰਨੀ ਸਾਫ਼ ਸਿਲਾਈ ਲੱਗਦੀ ਆ। ਆ ਦੇਖੋ, ਨੀਚੇ ਸਿਰਫ ਆਪਾਂ ਨੇ ਇਕੱਲਾ ਪੈਰ ਦਬਾਉਣਾ। ਆਹ ਸਾਈਡ ਤੇ ਇਹਦਾ ਗੋਡਾ ਲੱਗਿਆ ਹੁੰਦਾ, ਦੇਖੋ ਆਹ ਨੀਚੇ ਦਾ ਗੋਡਾ ਦਿੱਤਾ ਹੋਇਆ ਆਪਾਂ ਨੇ ਨੀਚੋਂ ਕੋ, ਜਿਵੇਂ ਆਪਾਂ ਆਮ ਮਸ਼ੀਨਾਂ ਦੇ ਅਮਰੇਲਾ ਦੇ ਘੋੜਾ ਚੱਕ ਲੈਂਦੇ ਹਾਂ, ਇਹਦੇ ਘੋੜਾ ਚੱਕਣ ਦੀ ਜ਼ਰੂਰਤ ਨਹੀਂ। ਇਹਦੇ ਸਿਰਫ ਆਹ ਬਟਨ ਆ ਜਿਹੜਾ ਕਿ ਆਪਾਂ ਨੇ ਇਸ ਤਰ੍ਹਾਂ ਗੋਡੇ ਦੇ ਨਾਲ ਪ੍ਰੈਸ ਕਰਨਾ ਹੋਊਗਾ ਤੇ ਆਪਣਾ ਪੈਰ ਚੱਕਿਆ ਜਾਊਗਾ। ਹਾਂਜੀ, ਆ ਦੇਖੋ ਕੋਈ ਵੀ ਧਾਗਾ ਵਗੈਰਾ ਨਹੀਂ ਤੋੜਦੀ, ਕੋਈ ਕੁੰਡੀ ਵਗੈਰਾ ਕੁਝ ਨਹੀਂ ਦਿੰਦੀ। ਦੇਖੋ ਬਹੁਤ ਹੀ ਸਾਫ਼ ਬਖਾ ਲੱਗਦਾ। ਹਾਂਜੀ, ਦੇਖੋ ਇਹ ਦੂਜੀਆਂ ਮਸ਼ੀਨਾਂ ਨਾਲੋਂ ਹੈਗੀ ਹੈ ਬੇਸ ਮਾਡਲ ਦੇ ਵਿੱਚ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਕੋਈ ਧਾਗਾ ਵਗੈਰਾ ਜਿਹੜਾ ਉਹ ਆਪਣੇ ਆਪ ਨਹੀਂ ਕੱਟ ਕਰਦੀ ਹੈਗੀ। ਜਿਹੜੀ ਦੂਜੀਆਂ ਮਸ਼ੀਨਾਂ ਉਹਨਾਂ 'ਚ ਸੈਂਸਰ ਵਗੈਰਾ ਹੁੰਦੇ ਨੇ, ਉਹ ਆਪਣੇ ਆਪ ਧਾਗਾ ਕੱਟ ਕਰ ਜਾਂਦੀਆਂ ਨੇ। ਤਾਂ ਇਹਦਾ ਧਾਗਾ ਕੱਟਣ ਵਾਸਤੇ ਆਪਾਂ ਨੂੰ ਦੇਖੋ ਕੈਂਚੀ ਦੀ ਜ਼ਰੂਰਤ ਪੈਂਦੀ ਹੈਗੀ। ਇਹਨਾਂ ਦੇ ਵਿੱਚ ਇਹੀ ਚੀਜ਼ ਦਾ ਫਰਕ ਆ, ਜਦੋਂ ਆਪਾਂ ਨੂੰ ਧਾਗਾ ਕੱਟ ਕਰਨਾ ਤਾਂ ਆਪਾਂ ਨੂੰ ਕੈਂਚੀ ਚੱਕਣੀ ਪਊਗੀ। ਦੇਖੋ ਇਹ ਚੀਜ਼ਾਂ ਦੇ ਵਿੱਚ ਇਹਦੇ ਬਾਰੇ ਆਪਾਂ ਇਹੀ ਵੀਡੀਓ ਦੱਸਦੇ। ਹੁਣ ਆਪਾਂ ਦੱਸਾਂਗੇ ਤੁਹਾਨੂੰ ਅਗਲੀ ਮਸ਼ੀਨ ਬਾਰੇ। ਹਾਂਜੀ, ਇਹ ਸੀ ਆਪਣੀ F5। ਹੁਣ ਆਪਾਂ ਦੂਸਰੀ ਮਸ਼ੀਨ ਤੇ ਚੱਲਦੇ ਹਾਂ, ਜੈਕ ਦੀ, ਉਹ ਵੀ ਇਹ ਦੂਜੇ ਮਾਡਲ ਦੇ ਵਿੱਚ ਆ ਉਹ ਮਸ਼ੀਨ, ਉਹ ਉੱਪਰਲੇ ਮਾਡਲ ਦੇ ਵਿੱਚ ਆ, A2B machine ਆ। ਦੇਖੋ ਇਹਦੇ ਵਿੱਚ ਥੋੜਾ ਜਿਹਾ ਧਾਗੇ ਦਾ ਵੀ ਫਰਕ ਆਪਾਂ ਨੂੰ ਵੀ ਕਿਸ ਤਰੀਕੇ ਨਾਲ ਧਾਗਾ ਪਾਉਣਾ। ਇਹ ਚ ਦੋ ਆਪਸ਼ਨਾਂ ਦਿੱਤੀਆਂ ਹੋਈਆਂ ਨੇ। ਜਿਹੜੀਆਂ ਸਪਰਿੰਗ ਵਗੈਰਾ ਨੇ, ਦੇਖੋ ਇਹ ਪੱਤੀਆਂ ਨੇਗੀਆਂ, ਇਹ ਦੋ ਦੋ ਦਿੱਤੀਆਂ ਹੋਈਆਂ ਨੇ, ਉਹਦੇ ਵਿੱਚ ਸਿੰਗਲ ਸੀਗੀ। ਤੁਹਾਨੂੰ ਇਹਦੇ ਬਾਰੇ ਧਾਗਾ ਪਾਉਣਾ ਵੀ ਦੱਸਾਂਗੇ ਤੇ ਇਹਦੇ ਬਾਰੇ ਵੀ ਦੱਸਾਂਗੇ ਵੀ ਇਹ ਕਿਸ ਤਰ੍ਹਾਂ ਦਾ ਉਹ ਚੀਜ਼ ਦਾ ਤੇ ਇਹਦਾ ਫਰਕ ਹੈਗਾ। ਦੇਖੋ ਜਿਹੜਾ ਇਹਦਾ ਧਾਗਾ ਪਾਉਣਾ ਆਪਾਂ ਉੱਪਰ ਤੋਂ ਲੈ ਕੇ ਆਵਾਂਗੇ, ਤੁਸੀਂ ਉਹਦੇ ਵਿੱਚ ਵੀ ਪਾ ਸਕਦੇ ਹੋ, ਇਹ ਚੀਜ਼ ਸੇਮ ਹੁੰਦੀ ਆ। ਤੇ ਆਹ ਚੀਜ਼ ਵੀ ਇਹਨਾਂ ਦੀ ਸੇਮ ਬਣੀ ਹੋਈ ਹੈ। ਦੇਖੋ ਆਪਾਂ ਦੱਸਾਂਗੇ ਇਹਦੇ ਵਿੱਚ ਦੋਨਾਂ ਦੇ ਵਿੱਚ ਕਿੱਥੇ ਫਰਕ ਹੈਗਾ। ਇਸ ਤਰ੍ਹਾਂ ਬਲ ਪਾ ਕੇ ਧਾਗਾ ਪਊਗਾ ਦੇਖੋ ਇਹਦੇ ਵਿੱਚ। ਹਾਂਜੀ, ਦੇਖੋ ਇੱਥੋਂ ਆਪਾਂ ਨੀਚੇ ਵੱਲ ਪੱਤੀ ਵੱਲ ਜਾਵਾਂਗੇ, ਫਿਰ ਆਪਾਂ ਨੀਚੇ ਨੂੰ ਲੈ ਕੇ ਜਾਣਾ, ਫਿਰ ਆਪਾਂ ਇੱਧਰ ਪੱਤੀਆਂ ਦੇ ਵਿੱਚ ਧਾਗਾ ਪਾ ਕੇ, ਧਾਗੇ ਤੁਸੀਂ ਨੇ ਸਾਰੇ ਪਾਉਣੇ ਹੋਣਗੇ। ਦੇਖੋ ਕਈ ਵਾਰ ਜੇ ਆਪਾਂ ਧਾਗਾ ਕਈ ਵਾਰ ਛੱਡ ਦਿੰਦੇ ਆ ਪਾਉਣ ਤਾਂ ਖਿੱਚ ਵਗੈਰਾ ਮਾਰਨ ਲੱਗ ਜਾਂਦੀਆਂ ਨੇ, ਜਾਂ ਕਈ ਵਾਰ ਕੁੰਡੀ ਦੀ ਵੀ ਪ੍ਰੋਬਲਮ ਆ ਸਕਦੀ ਹੈ ਜੇ ਤੁਸੀਂ ਧਾਗੇ ਸਹੀ ਤਰੀਕੇ ਨਾਲ ਨਹੀਂ ਪਾਏ ਹੋਣਗੇ। ਫਿਲਹਾਲ ਇਹਨਾਂ ਦੇ ਵਿੱਚ ਐਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਦੇਖੋ ਤੇ ਲਾਈਟ ਦਾ ਦੇਖੋ ਇਹਦੇ ਵਿੱਚ ਵੀ ਪੂਰਾ ਪ੍ਰਬੰਧ ਕਰਿਆ ਹੋਇਆ ਹੈਗਾ। ਦੇਖੋ ਇਹਦੇ ਵਿੱਚ ਵੀ ਲਾਈਟ, ਇਹਨਾਂ ਦੇ ਵਿੱਚ ਫੋਰ ਸਾਈਡਡ ਲਾਈਟ ਲੱਗੀ ਹੋਈ ਆ, ਦੋ ਸਾਈਡ ਇੱਧਰ, ਦੋ ਸਾਈਡ ਇੱਧਰ, ਦੋਨੋਂ ਸਾਈਡਾਂ ਤੇ। ਹਾਂਜੀ, ਦੇਖੋ ਇਹਦੇ ਵਿੱਚ ਇਦਾਂ ਦਾ ਫਰਕ ਹੈਗਾ ਵੀ ਇਹ ਡਬਲ LED ਪਾਈ ਹੋਈ ਆ, ਇੱਧਰਲੀ ਸਾਈਡ ਵੀ ਹੈ ਤੇ ਇੱਧਰਲੀ ਸਾਈਡ ਵੀ, ਉਹਨਾਂ ਦੇ ਇੱਕ ਸਾਈਡ ਵੱਲ ਸੀਗੀ। ਤੇ ਇਹਦੇ ਵਿੱਚ ਸੈਂਸਰ ਨੇ ਮਸ਼ੀਨ ਦੇ ਵਿੱਚ, ਤੁਹਾਨੂੰ ਕੈਂਚੀ ਚੱਕਣ ਦੀ ਬਾਰ-ਬਾਰ ਜ਼ਰੂਰਤ ਨਹੀਂ ਹੈਗੀ। ਇਹ ਆਟੋਮੈਟਿਕ ਜਦੋਂ ਤੁਸੀਂ ਐਂਡ ਤੇ ਪਹੁੰਚੋਗੇ, ਅੱਡੀ ਨਾਲ ਪ੍ਰੈਸ ਕਰੋਗੇ ਤਾਂ ਤੁਹਾਡਾ ਧਾਗਾ ਆਟੋਮੈਟਿਕ ਹੀ ਕੱਟ ਜੂ। ਆਪਾਂ ਤੁਹਾਨੂੰ ਇਹਦੇ ਬਾਰੇ ਵੀ ਚਲਾ ਕੇ ਦਿਖਾਵਾਂਗੇ। ਦੇਖੋ ਸਕਰੀਨ ਦੇ ਉੱਪਰ ਆਹ ਕਟਰ ਦੀ ਨਿਸ਼ਾਨੀ ਦਿੱਤੀ ਹੋਈ ਹੈ, ਦੇਖੋ ਤੁਹਾਨੂੰ ਕੈਂਚੀ ਦੀ ਬਣੀ ਹੋਊਗੀ ਇਸ ਤਰੀਕੇ ਨਾਲ। ਇਹ ਜੇ ਆਪਾਂ ਔਨ ਰੱਖਣੀ ਆ, ਔਨ ਵੀ ਰੱਖ ਸਕਦੇ ਹੋ, ਜੇ ਇਹਨੂੰ ਆਪਾਂ ਬੰਦ ਕਰਨਾ ਤਾਂ ਤੁਸੀਂ ਬੰਦ ਵੀ ਕਰ ਸਕਦੇ ਹੋਗੇ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਪਰ ਇਹਦਾ ਫਾਇਦਾ ਜ਼ਰੂਰ ਆਪਾਂ ਨੂੰ ਬਾਰ-ਬਾਰ ਕੈਂਚੀ ਦੀ ਜ਼ਰੂਰਤ ਨਹੀਂ ਪੈਂਦੀ ਚੱਕਣ ਦੀ। ਤਾਂ ਤੁਸੀਂ ਜਦੋਂ ਤੁਹਾਡੀ ਸੀਨ ਪੂਰੀ ਹੋ ਗਈ, ਤੁਸੀਂ ਆਟੋਮੈਟਿਕ, ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਧਾਗਾ ਕੱਟ ਹੁੰਦਾਗਾ। ਆ ਦੇਖੋ, ਆਪਾਂ ਇਸ ਤਰ੍ਹਾਂ ਸਿੱਧੀ ਸੀਨ ਲਗਾ ਰਹੇ ਹਾਂ ਬਿਲਕੁਲ। ਹੁਣ ਆਪਾਂ ਨੇ ਧਾਗਾ ਦੇਖੋ ਇੱਥੋਂ ਹੀ ਕੱਟ ਕਰਨਾ, ਤੁਹਾਨੂੰ ਇਸ ਤਰ੍ਹਾਂ ਕੈਂਚੀ ਨਹੀਂ ਚੱਕਣੀ ਪਊਗੀ ਤੇ ਨਾ ਹੀ ਗੋਡਾ ਚੱਕ ਕੇ ਇਸ ਤਰ੍ਹਾਂ ਪੈਰ ਹਟਾਉਣਾ ਪਊਗਾ। ਤਾਂ ਤੁਸੀਂ ਇੱਥੋਂ ਇਸ ਤਰ੍ਹਾਂ ਤਰੀਕੇ ਨਾਲ ਕੱਟ ਹੋ ਗਿਆ ਦੇਖੋ ਧਾਗਾ, ਤੁਹਾਨੂੰ ਕੈਂਚੀ ਕੱਟਣੀ ਪੈਂਦੀ ਆ। ਦੇਖੋ ਹੁਣ ਆਪਾਂ ਨੇ ਇੱਥੋਂ ਕੱਢਣਾ ਮਸ਼ੀਨ ਚੋਂ, ਆ ਲਓ। ਹਾਂਜੀ, ਇਹ ਮਸ਼ੀਨ ਦਾ ਇਹੀ ਫਾਇਦਾ ਵੀ ਆਪਾਂ ਨੂੰ ਬਾਰ-ਬਾਰ ਕੈਂਚੀ ਨਹੀਂ ਉਠਾਉਣੀ ਪੈਂਦੀ ਤੇ ਬਾਕੀ ਫੰਕਸ਼ਨ ਨੇ ਜਿਹੜੇ ਉਹ ਸੇਮ ਨੇ। ਉਸੇ ਤਰ੍ਹਾਂ ਆਪਾਂ ਨੇ ਬਖੇ ਨੂੰ ਘਟਾਉਣਾ ਵਧਾਉਣਾ, ਉਸੇ ਤਰ੍ਹਾਂ ਆਪਾਂ ਬੈਕ ਅੱਗੇ ਪਿੱਛੇ ਕਰ ਸਕਦੇ ਹਾਂ। ਸਿਰਫ ਉਹਦੇ ਨਾਲ ਇਹਦਾ ਫਰਕ ਆ ਕਟਰ ਦਾ, ਇਹਦੇ ਵਿੱਚ ਕਟਰ ਆ ਕਿ ਆਪਾਂ ਨੂੰ ਬਾਰ-ਬਾਰ ਕੈਂਚੀ ਨਹੀਂ ਉਠਾਉਣੀ ਪੈਂਦੀ। ਹੁਣ ਦਿਖਾਵਾਂਗੇ ਆਪਾਂ ਸਭ ਤੋਂ ਉੱਚੇ ਮਾਡਲ ਦੀ ਮਸ਼ੀਨ। ਹਾਂਜੀ, ਇਹਦੀ ਕੀਮਤ ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਇਹਦੀ ਕੀਮਤ ਹੈਗੀ ਹੈ 24,500। ਹੁਣ ਆਪਾਂ ਚੱਲਾਂਗੇ ਉੱਪਰਲੇ ਮਾਡਲ ਦੇ ਵਿੱਚ। ਹਾਂਜੀ, ਹੁਣ ਆਪਾਂ ਤੁਹਾਨੂੰ ਅਗਲੀ ਮਸ਼ੀਨ ਬਾਰੇ ਦੱਸਾਂਗੇ। ਉਹ ਇਹ ਸਾਰਿਆਂ ਤੋਂ ਉੱਪਰ ਦਾ ਮਾਡਲ ਆ। ਦੇਖੋ ਉਹਦੇ ਵਿੱਚ ਬਹੁਤ ਜ਼ਿਆਦਾ ਡਿਸਟੈਂਸ ਆ, ਆਪਸ ਵਿੱਚ ਫਰਕ ਆ ਮਸ਼ੀਨਾਂ ਦਾ। ਇਹ ਕਈ ਤਰ੍ਹਾਂ ਦੀਆਂ ਸਲਾਈਆਂ ਲਗਾਉਂਦੀ ਆ। ਦੇਖੋ ਕੱਟ ਦਾ ਤਾਂ ਦੇਖੋ ਹੈਗੀ ਹੈਗਾ ਕਟਰ ਤਾਂ ਇਹਦੇ ਵਿੱਚ, ਪਰ ਸਲਾਈਆਂ ਦੀ ਡਿਜ਼ਾਈਨਿੰਗ ਵੀ ਇਹ ਅਲੱਗ-ਅਲੱਗ ਤਰ੍ਹਾਂ ਦੀ ਕਰਦੀ ਆ। ਤੇ ਦੂਸਰਾ ਹਾਂਜੀ, ਦੇਖੋ ਇਹਦੇ ਤੇ ਪ੍ਰੋਪਰ ਸਾਰੀ ਸਕਰੀਨ ਬਣੀ ਹੋਈ ਆ। ਇਹ ਮਾਡਲ ਹੈਗਾਗਾ A4B। ਇਹਦੇ ਵਿੱਚ ਸਾਰਾ ਕੁਝ ਸਕਰੀਨ ਦੇ ਉੱਪਰ ਹੀ ਡਿਪੈਂਡ ਕਰਦਾ। ਦੇਖੋ ਇਹਦੇ ਵਿੱਚ ਕੋਈ ਗੋਡਾ ਵਗੈਰਾ ਕੁਝ ਨਹੀਂ ਹੈਗਾ, ਸਿੰਪਲ ਨੀਚੇ ਤੋਂ ਕੱਲਾ ਪੈਰ ਆ ਜੋ ਪ੍ਰੈਸ ਕਰਨਾ ਆਪਾਂ ਨੇ। ਸਾਰਾ ਕੁਝ ਸਕਰੀਨ ਦੇ ਉੱਪਰ ਦੇਖ ਕੇ ਹੀ ਚੱਲਣਾ ਹੋਊਗਾ। ਦੇਖੋ ਜਿਹੜੇ ਆ ਉੱਪਰ ਪਲੱਸ ਮਾਈਨਸ ਵਾਲੇ ਨਿਸ਼ਾਨ ਨੇ, ਇੱਥੋਂ ਸਿਲਾਈ ਵਧਾ ਘਟਾ ਸਕਦੇ ਆ। ਜਿਹੜੇ ਆ ਪਲੱਸ ਮਾਈਨਸ ਦੇ ਨਿਸ਼ਾਨ ਨੇ, ਇਹਦੇ ਵਿੱਚ ਪੈਰ ਨੂੰ ਆਪਾਂ ਕਿੰਨੀ ਕੁ ਉਚਾਈ ਦੇ ਵਿੱਚ ਲੈ ਕੇ ਜਾਣਾ। ਆਹ ਕਟਰ ਲੱਗਿਆ ਹੋਇਆ ਦੇਖੋ, ਆਹ ਤੁਸੀਂ ਕਿੱਥੋਂ ਸਿਲਾਈ ਨੂੰ ਪੱਕਾ ਕਰਕੇ ਚੱਲਣਾ, ਕਿੱਥੋਂ ਨਹੀਂ ਕਰਨਾ, ਇਹ ਉਸ ਤਰੀਕੇ ਨਾਲ ਆਪਾਂ ਬਟਨ ਪ੍ਰੈਸ ਕਰਾਂਗੇ। ਤੁਸੀਂ ਆਹ ਬਟਨ ਹੈਗਾ, ਤੁਸੀਂ ਅੱਗੇ ਤੋਂ ਪੱਕਾ ਕਰਕੇ ਚੱਲਣਾ ਜਾਂ ਪਿੱਛੇ ਵੱਲ, ਉਹੀ ਬਟਨ ਨੂੰ ਪ੍ਰੈਸ ਕਰੋਗੇ। ਇਸੇ ਤਰ੍ਹਾਂ ਹੀ ਇਹ ਹੈ, ਤੁਸੀਂ ਦੋਨੋਂ ਫਰੰਟ ਤੋਂ ਜਦੋਂ ਸ਼ੁਰੂ ਕਰ ਰਹੇ ਹੋ ਸਿਲਾਈ ਨੂੰ ਉਦੋਂ ਵੀ ਪੱਕਾ ਕਰਨਾ ਤੇ ਜਦੋਂ ਬੰਦ ਕਰ ਰਹੇ ਹੋ ਉਦੋਂ ਵੀ ਪੱਕਾ, ਤਾਂ ਤੁਹਾਨੂੰ ਇਹ ਬਟਨ ਪ੍ਰੈਸ ਕਰਨਾ ਪਊਗਾ। ਜੇ ਤੁਸੀਂ ਡਿਜ਼ਾਈਨਿੰਗ ਕਰਨੀ ਆ, ਮੰਨ ਲਓ ਆਪਾਂ ਅੱਗੇ ਕੀ ਕਰਦੇ ਸੀ, ਫਿਰਕੀਆਂ ਦੇ ਨੀਚੇ ਡਬਲ ਡਬਲ ਜਾਂ ਟ੍ਰਿਪਲ ਵਗੈਰਾ ਧਾਗੇ ਚੜਾ ਕੇ ਸਿਲਾਈ ਨੂੰ ਮੋਟੀ ਬਣਾਉਣ ਵਾਸਤੇ ਜਾਂ ਐਂਕਰ ਦਾ ਧਾਗਾ ਯੂਜ਼ ਕਰਦੇ ਸੀ ਵੀ ਆਪਣੀ ਸਿਲਾਈ ਹੈ ਜਿਹੜੀ ਉਹ ਕਢਾਈ ਦੀ ਤਰ੍ਹਾਂ ਦਿਸੇ, ਤਾਂ ਇਹ ਮਸ਼ੀਨ ਦੇ ਵਿੱਚ ਐਦਾਂ ਦਾ ਕੁਝ ਨਹੀਂ। ਤੁਹਾਨੂੰ ਸਿੰਪਲ ਜਿਵੇਂ ਆਪਾਂ ਆਮ ਨਾਰਮਲ ਧਾਗਾ ਚੜਾਉਂਦੇ ਆ, ਦੇਖੋ ਉਸੇ ਤਰੀਕੇ ਨਾਲ ਧਾਗਾ ਚੜਾਉਣਾ ਪਊਗਾ। ਤਾਂ ਤੁਸੀਂ ਜਿਹੜਾ 4 ਵਾਲਾ ਬਟਨ ਆ, ਦੇਖੋ ਫੋਰਥ ਤੇ ਬਟਨ ਆਗਾ AD ਵਾਲਾ, ਇਹ ਪ੍ਰੈਸ ਕਰਕੇ ਤੁਸੀਂ ਉਸੇ ਹਿਸਾਬ ਦੇ ਨਾਲ ਡਿਜ਼ਾਈਨਿੰਗ ਕਰ ਸਕਦੇ ਹੋ। ਤੁਸੀਂ ਆਪਸ ਦੇ ਵਿੱਚ ਸਿਲਾਈ ਦੇ ਵਿੱਚ ਗੈਪ ਪਾਉਣਾ ਤਾਂ ਆਹ ਪਲੱਸ ਮਾਈਨਸ ਦੇ ਨਿਸ਼ਾਨ ਨੇ ਦੇਖੋ ਬਣੇ ਹੋਏ, ਇਹਨਾਂ ਤੋਂ ਪ੍ਰੈਸ ਕਰਕੇ ਤੁਸੀਂ ਕਿੰਨਾ ਕੁ ਡਿਸਟੈਂਸ ਪਾਉਣਾ ਜਾਂ ਕਿੰਨਾ ਕੁ ਕਿਵੇਂ ਕਰਨਾ ਤੁਸੀਂ ਇੱਥੋਂ ਕਰ ਸਕਦੇ ਹੋ। ਦੇਖੋ, ਇਹ ਬਹੁਤ ਹੀ ਵਧੀਆ ਮਾਡਲ ਮਸ਼ੀਨ ਆ। ਦੇਖੋ, ਇਹ ਮਸ਼ੀਨ ਬਾਰੇ ਤਾਈਓ ਜਾਣਕਾਰੀ ਦੇ ਰਹੇ ਹਾਂ। ਦੇਖੋ ਪੂਰੀ, ਜਿਨ੍ਹਾਂ ਦਾ ਬੁਟੀਕ ਵਧੀਆ ਵਧੀਆ ਕੰਮ ਕਰ ਰਹੇ ਨੇ, ਵਧੀਆ ਕੰਮ ਪੈਂਦਾ, ਦੇਖੋ ਉਹਨਾਂ ਵਾਸਤੇ ਇਹ ਮਸ਼ੀਨ ਸਭ ਤੋਂ ਵਧੀਆ ਗੀ। ਇਹਨਾਂ ਦੀ ਕੀਮਤ ਹੈਗੀ ਹੈ ਮਸ਼ੀਨ ਦੀ 33,500 ਰੁਪਇਆ। ਤੇ ਇਹਦੇ ਵਿੱਚ ਬੈਨੀਫਿਟ ਤਾਂ ਦੇਖੋ ਆਪਾਂ ਨੇ ਤੁਹਾਨੂੰ ਦੱਸ ਹੀ ਦਿੱਤੇ। ਫਿਲਹਾਲ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਤੁਹਾਨੂੰ ਲੈਣ ਵੇਲੇ ਮਸ਼ੀਨ ਸਿਰਫ 2-3 ਦਿਨ ਏਦਾਂ ਦਾ ਲੱਗੂਗਾ ਵੀ ਇਹ ਆਪਾਂ ਨੇ ਕਿੱਥੋਂ ਲੈ ਲਈ ਮਸ਼ੀਨ, ਇਹਦੇ ਵਿੱਚ ਕੋਈ ਪੈਰ ਨਹੀਂ, ਕੋਈ ਕੁਝ ਨਹੀਂ ਹੈਗਾ, ਸਿਰਫ ਆਪਾਂ ਨੇ ਸਕਰੀਨ ਤੋਂ ਉੱਪਰੋਂ ਹੀ ਚੱਲਣਾ। ਹਾਂਜੀ, ਪੂਰੀ ਇਹ ਕੰਪਿਊਟਰ ਮਸ਼ੀਨ ਆਗੀ। ਤੁਹਾਨੂੰ 2-4 ਦਿਨ ਲੱਗੂ ਏਦਾਂ ਦਾ, ਫਿਰ ਤੁਹਾਨੂੰ ਕੁਝ ਨਹੀਂ ਹੋਣਾ, ਤੁਹਾਨੂੰ ਐਂ ਲੱਗੂ ਵੀ ਅਸੀਂ ਇਸੇ ਮਸ਼ੀਨ ਤੇ ਹੀ ਕੰਮ ਕਰੀਏ, ਦੂਸਰੀ ਮਸ਼ੀਨ ਤੇ ਨਾ ਜਾਈਏ। ਤੁਹਾਨੂੰ ਇਹਦੇ ਬਾਰੇ ਵੀ ਆਪਾਂ ਸਟਿਚ ਕਰਕੇ ਦਿਖਾਉਣੇ ਆ ਵੀ ਇਹ ਕਿੱਦਾਂ ਦੀ ਸਿਲਾਈ ਕਰਦੀ ਹੈ। ਹਾਂਜੀ, ਦੇਖੋ ਇਹ ਨਾਰਮਲ ਮਸ਼ੀਨ ਆਪਾਂ ਕਿਵੇਂ ਚਲਾ ਰਹੇ ਹਾਂ। ਦੇਖੋ, ਜੇ ਤੁਸੀਂ ਨਾਰਮਲ ਚਲਾਉਣੀ ਹੈ ਤਾਂ ਇਹ ਨਾਰਮਲ ਵੀ ਚੱਲੂਗੀ, ਕਿਤੇ ਆਪਾਂ ਨੂੰ ਕੋਈ ਹੱਥ ਨਾਲ ਕੁਝ ਨਹੀਂ ਕਰਨਾ ਪੈਣਾ। ਦੇਖੋ, ਇੱਕ ਤਾਂ ਇਹਦੇ ਵਿੱਚ ਦਿੱਤਾ ਹੋਇਆ ਫੰਕਸ਼ਨ ਇਹਨਾਂ ਨੇ ਨੇੜੇ ਬਿਲਕੁਲ ਆਹ ਬਟਨ ਨੂੰ ਪ੍ਰੈਸ ਕਰਾਂਗੇ ਜੇ ਤੁਸੀਂ ਨਾਰਮਲੀ ਇੱਥੋਂ ਪੱਕਾ ਕਰਨਾ। ਦੇਖੋ ਇਸ ਤਰੀਕੇ ਨਾਲ ਕੱਟ, ਇਹਦੇ ਵਿੱਚ ਕਟਰ ਲੱਗਿਆ ਹੋਇਆ ਤਾਂ ਇੱਥੋਂ ਕੱਟ ਕਰ ਗਈ ਦੇਖੋ ਇਹ ਮਸ਼ੀਨ। ਹੁਣ ਦੂਸਰਾ ਕੀ ਕਰਨਾ ਆਪਾਂ ਨੇ, ਜੇ ਪੱਕੇ ਤੌਰ ਤੇ ਤੁਸੀਂ ਨੇ ਪੱਕਾ ਕਰਕੇ ਚੱਲਣਾ ਤਾਂ ਜਿਹੜਾ ਪਹਿਲਾ ਬਟਨ ਆ ਦੇਖੋ ਆਹ ਵਾਲਾ, ਤਾਂ ਇਹਨੂੰ ਪਹਿਲਾਂ ਅੱਡੀ ਨੂੰ ਚੱਕੋਗੇ। ਦੇਖੋ ਇਸ ਤਰ੍ਹਾਂ ਅੱਡੀ ਪੈਰ ਚੱਕਣਾ ਹੋਊਗਾ, ਪੈਰ ਚੱਕ ਕੇ ਤੁਸੀਂ ਛੱਡ ਸਕਦੇ ਹੋ। ਇਹ ਵਾਲਾ ਬਟਨ ਦਬਾਓਗੇ, ਆਹ ਦੇਖੋ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਇਹ ਵਾਲਾ ਬਟਨ। ਹੁਣ ਆਪਣਾ ਦੇਖੋ ਕਿਸ ਤਰ੍ਹਾਂ ਪੱਕਾ ਕਰਕੇ ਚੱਲੂਗੀ ਕਿ ਕਿਵੇਂ ਚੱਲੂਗੀ। ਜਦੋਂ ਬੰਦ ਕਰਤਾ ਆਪਾਂ ਨੇ, ਆਹ ਦੇਖੋ ਜਦੋਂ ਫਰੰਟ ਤੋਂ ਚੱਲੀ ਹੈ ਤਾਂ ਇਹ ਆਪਣਾ ਪੱਕਾ ਕਰਕੇ ਚੱਲੀ ਆ। ਜਦੋਂ ਹੁਣ ਆਪਾਂ ਕੱਟ ਕਰਾਂਗੇ ਤਾਂ ਨਾਰਮਲੀ ਕੱਟ ਕਰ ਜੂਗੀ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਦੂਸਰਾ ਬਟਨ, ਪਰ ਇਹਨੂੰ ਆਪਾਂ ਨੂੰ ਹਟਾਉਣਾ, ਇਹਨੂੰ ਕਿਸ ਤਰੀਕੇ ਨਾਲ ਹਟਾਵਾਂਗੇ? ਅੱਡੀ ਆਪਾਂ ਨੇ ਪੈਰ ਚੱਕਣਾ, ਦੇਖੋ ਪਹਿਲਾਂ ਫੇਰ ਪੈਰ ਚੱਕਾਂਗੇ ਇਹਦਾ, ਇਹ ਬਟਨ ਨੂੰ ਪ੍ਰੈਸ ਕਰਾਂਗੇ, ਜਿਹੜਾ ਬਟਨ ਆਪਾਂ ਪਹਿਲਾਂ ਦੱਬਿਆ ਤੇ ਇਹਨੂੰ ਕੱਟ ਕਰ ਦਾਂਗੇ। ਦੇਖੋ ਹੁਣ ਆਪਾਂ ਪਹਿਲਾਂ ਵਾਲਾ ਬਟਨ ਪ੍ਰੈਸ ਕੀਤਾ ਸੀ, ਫਰੰਟ ਤੋਂ ਪੱਕਾ ਕਰਕੇ ਚੱਲਦੀ ਸੀ, ਹੁਣ ਲਾਸਟ ਤੇ ਪੱਕਾ ਕਰੂਗੀ ਇਹ ਮਸ਼ੀਨ। ਆ ਦੇਖੋ ਸਕਰੀਨ ਦੇ ਉੱਪਰ ਆ ਗਿਆ। ਹੁਣ ਆਪਾਂ ਮਸ਼ੀਨ ਨੂੰ ਚਲਾਵਾਂਗੇ, ਦੇਖੋ ਜੀ ਹੁਣ ਐਂਡ ਤੇ ਜਾ ਕੇ ਪੱਕਾ ਕਰੂਗੀ, ਪਹਿਲਾਂ ਐਂ ਚੱਲੂਗੀ। ਹੁਣ ਆਪਾਂ ਨੇ ਕੱਟ ਕਰਨਾ ਧਾਗਾ, ਦੇਖੋ ਪਰ ਇਹ ਪਹਿਲਾਂ ਪੱਕਾ ਕਰਕੇ ਚੱਲੀ ਆ, ਫੇਰ ਕੱਟ ਕਰਿਆ ਦੇਖੋ ਧਾਗਾ ਇਹਨਾਂ ਨੇ। ਹੁਣ ਤੀਸਰਾ ਫੰਕਸ਼ਨ ਕੀ ਹੈ ਇਹਦਾ, ਇਹਨੂੰ ਆਪਾਂ ਕੱਟ ਕਰਾਂਗੇ। ਦੇਖੋ ਪੈਰ ਚੱਕਾਂਗੇ ਅੱਡੀ ਨਾਲ, ਪਹਿਲਾਂ ਪੈਰ ਚੱਕ ਕੇ ਅੱਡੀ ਨਾਲ ਇਹਨੂੰ ਕੱਟ ਕਰ ਦਾਂਗੇ। ਇਹ ਉਹੀ ਬਟਨ ਪ੍ਰੈਸ ਕਰਨਾ ਪਊਗਾ ਆਪਾਂ ਨੂੰ। ਹੁਣ ਆਪਾਂ ਕਰਾਂਗੇ ਦੋਨੋਂ ਸਾਈਡਾਂ ਤੋਂ ਪੱਕਾ ਚਾਹੀਦਾ, ਚੱਲਣ ਵੇਲੇ ਵੀ ਤੇ ਹਟਣ ਵੇਲੇ ਵੀ, ਤਾਂ ਤੁਸੀਂ ਉਹ ਬਟਨ ਨੂੰ ਪ੍ਰੈਸ ਕਰੋਗੇ। ਦੇਖੋ ਹਾਂਜੀ, ਦੇਖੋ ਇਹਦੇ ਵਿੱਚ ਇੱਕ ਇਹ ਫੈਸਿਲਿਟੀ ਹੈਗੀ, ਜਦੋਂ ਆਪਾਂ 4 ਵਾਲਾ ਬਟਨ ਦਬਾਵਾਂਗੇ, ਥਰਡ ਵਾਲਾ, ਤਾਂ ਦੇਖੋ ਇਸ ਤਰ੍ਹਾਂ ਸਕਰੀਨ ਦੇ ਉੱਪਰ ਆ ਜਾਊਗਾ ਤੁਹਾਡੇ। ਤਾਂ ਜਦੋਂ ਚੱਲੂਗੀ ਮਸ਼ੀਨ ਉਦੋਂ ਪੱਕਾ ਕਰੂਗੀ, ਜਦੋਂ ਐਂਡ ਤੇ ਜਾਊਗੀ ਤੇ ਫੇਰ ਪੱਕਾ ਕਰੂ। ਆਪਾਂ ਸਿਲਾਈ ਲਗਾ ਕੇ ਦਿਖਾ ਰਹੇ ਹਾਂ, ਦੇਖੋ ਤੁਹਾਨੂੰ। ਆ ਦੇਖੋ, ਜਦੋਂ ਸ਼ੁਰੂ ਕਰਾਂਗੇ ਉਦੋਂ ਵੀ ਪੱਕਾ ਕੀਤਾ, ਐਂਡ ਤੇ ਜਾ ਕੇ ਜਦੋਂ ਆਪਾਂ ਨੇ ਚੱਕਣਾ, ਪੈਰ ਚੱਕ ਲਿਆ, ਦੇਖੋ ਉਦੋਂ ਵੀ ਪ੍ਰੈਸ ਕੀਤਾ। ਹਾਂਜੀ, ਦੇਖੋ ਆਪਾਂ ਤੁਹਾਨੂੰ ਇਹਦੇ ਵਿੱਚ ਤੇਲ ਦਿਖਾਉਣੇ ਆ। ਤੇਲ ਦੇਖੋ ਇਹਦੇ ਵਿੱਚ ਆ ਪੈਂਦਾਗਾ, ਆਪਾਂ ਨੂੰ ਬਾਰ-ਬਾਰ ਕੁੱਪੀਆਂ ਚੱਕਣ ਦੀ ਜ਼ਰੂਰਤ ਨਹੀਂ। ਇੱਕ ਵਾਰਾਂ ਦੇ ਵਿੱਚ ਤੁਸੀਂ 1 ਲੀਟਰ ਤੇਲ ਪਾ ਕੇ ਐਦਾਂ ਇਹਦੇ ਵਿੱਚ ਫਿਲਟਰ ਲੱਗਿਆ ਹੋਇਆ, ਦੇਖੋ ਜਿਹੜਾ ਆਟੋਮੈਟਿਕ ਹੀ ਉੱਪਰਲੀਆਂ ਇਹਨਾਂ ਨੂੰ ਤੇਲ ਪਹੁੰਚਾ ਰਿਹਾ। ਦੇਖੋ ਆਹ ਇਸ ਤਰ੍ਹਾਂ ਧਾਗੇ ਨੇ ਸ਼ਟਲ ਵਗੈਰਾ ਨੂੰ, ਇਹਨਾਂ ਰਾਹੀਂ ਤੇਲ ਜਾਂਦਾਗਾ। ਤੇ ਇਹਦੇ ਵਿੱਚ ਜੇ ਤੇਲ ਦੇਖੋ ਜੇ ਗਾੜਾ ਹੋ ਜੇ ਤਾਂ ਆਪਾਂ ਨੂੰ ਚੇਂਜ ਕਰਨਾ ਪੈਂਦਾ, ਉਹ ਇਹਨਾਂ ਨੂੰ ਕੋਈ ਜ਼ਰੂਰਤ ਨਹੀਂ। ਘੱਟੋ ਘੱਟ 5-6 ਮਹੀਨੇ ਆਰਾਮ ਨਾਲ ਤੇਲ ਦੇਖੋ ਚੱਲ ਜਾਂਦਾ ਇਹਦੇ ਵਿੱਚ। ਹਾਈ ਲੋ ਦਾ ਦੇਖੋ ਇਹਦੇ ਵਿੱਚ ਲਿਖਿਆ ਹੋਇਆਗਾ, ਜੇ ਆਪਾਂ ਲੋ ਤੱਕ ਪਹੁੰਚ ਗਏ ਤੁਹਾਨੂੰ ਤੇਲ ਇਹਦੇ ਵਿੱਚ ਹੋਰ ਪਾਉਣ ਦੀ ਜ਼ਰੂਰਤ ਪਊਗੀ। ਹਾਈ ਤੱਕ ਤੇਲ ਆਪਾਂ ਇਹਦੇ ਵਿੱਚ ਫੁੱਲ ਕਰਦੇ ਹੁੰਦੇ ਹਾਂ, ਦੇਖੋ ਹੌਲੀ ਹੌਲੀ ਘਟਦਾ ਜਾਂਦਾ ਤੇਲ ਇਹਦੇ ਵਿੱਚ। ਤੇ ਇਸ ਤਰੀਕੇ ਨਾਲ ਤੁਹਾਨੂੰ ਅਸੀਂ ਮਸ਼ੀਨ ਇਹ ਬਾਰੇ ਜਾਣਕਾਰੀ ਦਿੱਤੀ ਸੀ। ਇਹ ਮਸ਼ੀਨ ਬਹੁਤ ਹੀ ਵਧੀਆ ਮਸ਼ੀਨ ਆ। ਜੇ ਤੁਸੀਂ ਦੇਖੋ ਬੁਟੀਕ ਵਗੈਰਾ ਦਾ ਕੰਮ ਕਰ ਰਹੇ ਹੋਗੇ, ਬਹੁਤ ਜ਼ਿਆਦਾ ਕੰਮ ਚੱਲਦਾ ਤੁਹਾਡੇ ਕੋਲੇ, ਤਾਂ ਤੁਸੀਂ ਇਦਾਂ ਦੀ ਮਸ਼ੀਨ ਲੈ ਕੇ ਆਪਣਾ ਵਧੀਆ ਕੰਮ ਕਰ ਸਕਦੇ ਹੋ। ਦੇਖੋ ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ। ਇਹਦੇ ਵਿੱਚ ਵੀ ਦੋਨੋਂ ਸਾਈਡ ਤੇ LED ਲਾਈਟਾਂ ਦਿੱਤੀਆਂ ਹੋਈਆਂ ਨੇ। ਜੇ ਬਾਈ ਚਾਂਸ ਲਾਈਟ ਦਾ ਪ੍ਰਬੰਧ ਤੁਹਾਡੇ ਕੋਲੇ ਘੱਟ ਦਿੱਤਾ ਹੋਇਆ, ਦੇਖੋ ਕਰਿਆ ਹੋਇਆ, ਤਾਂ ਤੁਸੀਂ ਇਹ ਚੀਜ਼ਾਂ ਦੇ ਨਾਲ ਆਪਦਾ ਪੂਰਾ ਫਾਇਦਾ ਲੈ ਸਕਦੇ ਹੋਗੇ। ਬੁਟੀਕ ਵਾਸਤੇ ਤੁਹਾਨੂੰ ਕਿਹੜੀ ਸਭ ਤੋਂ ਵੱਧ ਬੈਨੀਫਿਟ ਮਸ਼ੀਨ ਆ, ਵੀ ਤੁਸੀਂ ਕਿਹੜੀ ਮਸ਼ੀਨ ਲੈ ਸਕਦੇ ਹੋ, ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ ਇਸ ਚੀਜ਼ ਦੇ ਬਾਰੇ ਵਿੱਚ। ਤੇ ਜੇ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਕੋਈ ਮਸ਼ੀਨ ਬਾਰੇ ਜਾਣਕਾਰੀ ਲੈਣੀ ਹੋਈ ਤਾਂ ਫਿਰ ਵੀ ਸਾਨੂੰ ਦੱਸਿਓ, ਫੋਨ ਰਾਹੀਂ ਵੀ ਪੁੱਛ ਸਕਦੇ ਹੋ ਤੇ ਕਮੈਂਟਾਂ ਰਾਹੀਂ ਵੀ ਪੁੱਛ ਸਕਦੇ ਹੋ ਵੀ ਅਸੀਂ ਕਿਹੜੀ ਮਸ਼ੀਨ ਲਈਏ। ਤੇ ਇਹ ਸੀ ਆਪਣੀ ਮਸ਼ੀਨਾਂ ਦੇ ਬਾਰੇ ਪੂਰੀ ਜਾਣਕਾਰੀ।